ਅੱਜ ਇਹਨਾਂ ਦੀ ਜਿਹੜੀ ਆਰਥਿਕ ਹਾਲਤ ਹੈ, ਬੜੀ ਖਰਾਬ ਹੈ ਤੇ ਇਹਨਾਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਹੈ ਨੰਦੇੜ ਤੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ, ਮਹਾਰਾਸ਼ਟਰ ਦੇ ਵਿੱਚ ਹੈ। ਸਿੱਖੀ ਦੇ ਨਾਲ ਇਹ ਜੁੜੇ ਹੋਏ ਲੋਕ ਨੇ ਕਿ ਇਹਨਾਂ ਦੇ ਜੋ ਬੱਚੇ ਹੈ, ਜੋ ਸਾਡੇ ਕੋਲ ਪੜ੍ਹਦੇ ਨੇ ਪਬਲਿਕ ਸਕੂਲ ਦੇ ਵਿੱਚ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਜੋ ਸਿੱਖਿਆ ਹੈ, ਉਹਨੂੰ ਅਸੀਂ ਫ੍ਰੀ ਕਰੀਏ ਔਰ ਇਹਨਾਂ ਨੂੰ ਮੁਫਤ ਐਜੂਕੇਸ਼ਨ ਜੋ ਹੈ ਉਹ ਦਿੱਤੀ ਜਾਏ। ਯੂਨੀਫਾਰਮਸ ਨੇ, ਹੋਰ ਵੀ ਜੋ ਇਹਨਾਂ ਨੂੰ ਚਾਹੀਦਾ ਹੈ ਸਕੂਲ ਵਾਸਤੇ, ਉਹ ਸਾਰਾ ਮੁਹੱਈਆ ਕੀਤਾ ਜਾਵੇ।
ਤਖਤ ਸ੍ਰੀ ਹਜੂਰ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਇੱਕ ਨਵੀਂ ਸਕੀਮ ਦੀ ਸ਼ੁਰੂਆਤ ਅੱਜ ਕੀਤੀ ਗਈ ਆ। ਇਸ ਬੋਰਡ ਵੱਲੋਂ ਸਿਕਲੀਗਰ ਸਿੱਖਾਂ ਵਾਸਤੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣਾ ਤੇ ਉਹਨਾਂ ਦੇ ਜੀਵਨ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਵਾਸਤੇ ਇੱਕ ਪ੍ਰੋਜੈਕਟ ਜਿਹੜਾ ਲਾਂਚ ਕਰ ਦਿੱਤਾ ਗਿਆ। ਸਾਡੇ ਨਾਲ ਇਸ ਸਮੇਂ ਚੇਅਰਮੈਨ ਸਰ ਮੌਜੂਦ ਨੇ, ਵਿਜੇ ਸਤਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਕੀ ਨਵੇਂ ਉਪਰਾਲੇ ਕੀਤੇ ਗਏ ਨੇ?
ਹਾਂਜੀ, ਇਹ ਸਿਕਲੀਗਰ ਲੋਕ ਜਿਹੜੇ ਨੇ, ਮੈਂ ਥੋੜੀ ਜਾਣਕਾਰੀ ਉਹਨਾਂ ਬਾਰੇ ਤੁਹਾਨੂੰ ਦੇਣੀ ਚਾਹਾਂਗਾ। ਇਹ ਸਭ ਤੋਂ ਪਹਿਲੇ ਤਾਂ ਗੁਰੂ ਸਾਹਿਬ ਦੇ ਨਾਲ ਸ਼ਸਤਰ ਬਣਾਉਂਦੇ ਸੀ। ਉਹਨਾਂ ਦੇ ਸੈਨਾ ਦੇ ਵਿੱਚ ਉਹਨਾਂ ਨੂੰ ਜੋ ਸ਼ਸਤਰ ਚਾਹੀਦੇ ਹੁੰਦੇ ਸੀ, ਉਦੋਂ ਬਣਾਉਣ ਦੀ ਜੋ ਉਹਦਾ ਕੰਮ ਸੀਗਾ, ਉਹ ਇਹ ਕਰਦੇ ਸੀ। ਉਸ ਤੋਂ ਬਾਅਦ ਹੌਲੀ ਹੌਲੀ ਕਿਉਂਕਿ ਇਹ ਕੰਮ ਘਟਦਾ ਗਿਆ, ਬਾਅਦ ਦੇ ਵਿੱਚ ਇਹਨਾਂ ਨੇ ਹੋਰ ਕਈ ਆਪਣੇ ਬਰਤਨ ਵਗੈਰਾ ਤਿਆਰ ਕਰਨ ਦਾ ਕੰਮ ਇਸ ਤਰ੍ਹਾਂ ਸ਼ੁਰੂ ਕੀਤਾ, ਜਿਸ ਦੇ ਨਾਲ ਕਿ ਉਹਨਾਂ ਦਾ ਰੁਜ਼ਗਾਰ ਜਿਹੜਾ ਉਹ ਚੱਲਦਾ ਜਾਏ। ਅੱਜ ਇਹਨਾਂ ਦੀ ਜਿਹੜੀ ਆਰਥਿਕ ਹਾਲਤ ਹੈ, ਬੜੀ ਖਰਾਬ ਹੈ ਤੇ ਇਹਨਾਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਹੈ ਨੰਦੇੜ ਤੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ, ਮਹਾਰਾਸ਼ਟਰ ਦੇ ਵਿੱਚ ਹੈ। ਸਿੱਖੀ ਦੇ ਨਾਲ ਇਹ ਜੁੜੇ ਹੋਏ ਲੋਕ ਨੇ ਤੇ ਸਿੱਖੀ ਨੂੰ ਇਹ ਮੰਨਦੇ ਨੇ ਔਰ ਫਾਲੋ ਕਰਦੇ ਨੇ। ਇਸ ਕਰਕੇ ਇਹਨਾਂ ਵਾਸਤੇ ਕੁਛ ਨਾ ਕੁਛ ਸਾਨੂੰ ਕਰਨ ਦੀ ਬੜੀ ਸਖਤ ਜ਼ਰੂਰਤ ਹੈ ਤੇ ਇਹ ਮਹਿਸੂਸ ਕੀਤਾ ਗਿਆ ਕਿ ਇਹ ਲੋਕ ਆਰਥਿਕ ਦ੍ਰਿਸ਼ਟੀ ਤੋਂ ਵੀ ਕਾਫੀ ਪਿਛੜੇ ਹੋਏ ਨੇ। ਇਸ ਤੋਂ ਇਲਾਵਾ ਐਜੂਕੇਸ਼ਨ ਦੇ ਖੇਤਰ 'ਚ ਵੀ ਕੋਈ ਜ਼ਿਆਦਾ ਅੱਗੇ ਨਹੀਂ ਇਹ ਵੱਧ ਸਕੇ। ਐਜੂਕੇਸ਼ਨ ਦੀਆਂ ਸਹੂਲਤਾਂ ਵੀ ਇਹਨਾਂ ਤੱਕ ਪੂਰੀ ਤਰ੍ਹਾਂ ਨਹੀਂ ਪਹੁੰਚ ਸਕੀਆਂ ਔਰ ਇਹ ਸਭ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਸੀਂ ਫੈਸਲਾ ਕੀਤਾ ਹੈ ਕਿ ਇਹਨਾਂ ਦੇ ਜੋ ਬੱਚੇ ਹੈ, ਜੋ ਸਾਡੇ ਕੋਲ ਪੜ੍ਹਦੇ ਨੇ ਪਬਲਿਕ ਸਕੂਲ ਦੇ ਵਿੱਚ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਜੋ ਸਿੱਖਿਆ ਹੈ, ਉਹਨੂੰ ਅਸੀਂ ਫ੍ਰੀ ਕਰੀਏ ਔਰ ਇਹਨਾਂ ਨੂੰ ਮੁਫਤ ਐਜੂਕੇਸ਼ਨ ਜੋ ਹੈ ਉਹ ਦਿੱਤੀ ਜਾਏ। ਉਹਦੇ ਵਿੱਚ ਇਹਨਾਂ ਨੂੰ ਜੋ ਵੀ ਲੱਗਣ ਵਾਲੀਆਂ ਕਿਤਾਬਾਂ ਨੇ, ਯੂਨੀਫਾਰਮਸ ਨੇ, ਹੋਰ ਵੀ ਜੋ ਇਹਨਾਂ ਨੂੰ ਚਾਹੀਦਾ ਹੈ ਸਕੂਲ ਵਾਸਤੇ, ਉਹ ਸਾਰਾ ਮੁਹੱਈਆ ਕੀਤਾ ਜਾਵੇ ਤੇ ਪੂਰੀ ਤਰ੍ਹਾਂ ਇਹਨਾਂ ਦੀ ਜੋ ਐਜੂਕੇਸ਼ਨ ਹੈ ਸਾਡੇ ਸਕੂਲ ਦੇ ਵਿੱਚ, ਉਹ ਫ੍ਰੀ ਆਫ ਕਾਸਟ ਇਹਨਾਂ ਨੂੰ ਦਿੱਤੀ ਜਾਵੇ। ਇਸ ਤੋਂ ਇਲਾਵਾ ਇਹਨਾਂ ਲੋਕਾਂ ਲਈ ਰੋਜ਼ਗਾਰ ਦੇਣ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ ਔਰ ਇਹਨਾਂ ਨੂੰ EMPLOYMENT opportunities, ਜੋ ਕਿ ਬੜੀਆਂ ਜ਼ਰੂਰੀ ਨੇ, ਇਹਨਾਂ ਨੂੰ ਦੇਣੀ ਹੈ, ਉਹ ਦੇਣ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ।
ਸੋ ਇੱਕ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਹੈ ਜਿਹੜੀ ਉਹ ਅੱਜ ਕੀਤੀ ਗਈ ਹੈ, ਕਿਉਂਕਿ ਲੰਬੇ ਸਮੇਂ ਤੋਂ ਸਾਡੇ ਜਿਹੜੇ ਸਿੱਖ ਭਰਾ ਨੇ ਉਹ ਪਛੜੇ ਹੋਏ ਸੀ। ਹਰ ਕੋਈ ਦਾਅਵੇ ਤਾਂ ਬਹੁਤ ਕਰਦਾ ਸੀ, ਪਰ ਕਿਸੇ ਨੇ ਹਜੇ ਤੱਕ ਗਰਾਊਂਡ ਲੈਵਲ ਤੇ ਕੰਮ ਨਹੀਂ ਕੀਤਾ ਸੀ। ਅੱਜ ਇਸ ਤਖਤ ਦੇ ਵੱਲੋਂ ਜਿਹੜਾ ਆ ਉਹ ਸ਼ੁਰੂਆਤ ਕੀਤੀ ਗਈ ਹੈ ਪ੍ਰੋਜੈਕਟ ਦੀ ਤੇ ਹੁਣ ਉਹਨਾਂ ਦਾ ਜੀਵਨ ਪੱਧਰ ਉੱਚਾ ਹੋ ਸਕੇਗਾ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Nanded Sahib.